ਜ਼ਿਆਦਾਤਰ ਆਪਾਂ ਚਰਚਾ ਇਹੀ ਸੁਣਦੇ ਹਾਂ ਕਿ ਜਦੋਂ ਵੀ ਕੋਈ ਵਿਚਾਰ ਚਰਚਾ ਕਰਦਾ ਰਾਜਨੀਤੀ ਦੀ, ਉਹ ਇਹੀ ਗੱਲ ਕਰਦਾ ਰਹਿੰਦਾ ਵੀ ਰਾਜਨੀਤੀ ਬਹੁਤ ਹੀ ਬੈਡ ਆ, ਬਹੁਤ ਹੀ ਗੰਦੀ ਆ, ਰਾਜਨੀਤੀ ਨਹੀਂ ਕਰਨੀ ਚਾਹੀਦੀ, ਮੈਂ ਤਾਂ ਰਾਜਨੀਤੀ ਕਰਦਾ ਹੀ ਨਹੀਂ, ਮੈਂ ਤਾਂ ਰਾਜਨੀਤੀ ਤੋਂ ਬਾਹਲਾ ਹੀ ਦੂਰ ਰਹਿੰਦਾ ਆ।
ਜੀ।
ਇਹ ਜ਼ਿਆਦਾ ਇਹੋ ਜਿਹਾ ਪ੍ਰਚਲਿਤ ਸ਼ਬਦ ਆਮ ਸਧਾਰਨ ਤੁਸੀਂ ਕਿਸੇ ਤੋਂ ਵੀ ਸੁਣਦੇ ਆ ਨਾ ਬਈ ਇਲੈਕਸ਼ਨ ਆ ਰਹੀ ਆ, ਉਹ ਕਹਿੰਦਾ ਯਾਰ ਅਸੀਂ ਕੀ ਲੈਣਾ ਕੰਮਾਂ ਕਾਰਾਂ ਤੋਂ, ਅਸੀਂ ਤਾਂ ਉਹੀ ਕਮਾਉਣਾ ਉਹੀ ਖਾਣਾ, ਸਾਡਾ ਰਾਜਨੀਤੀ ਨਾਲ ਕੀ ਲੈਣਾ ਦੇਣਾ, ਹਨਾ।
ਜੀ।
ਹਰ ਬੰਦਾ ਜਿੱਦਾਂ ਦੇਖੀਦਾ ਆਪਾਂ ਵੀ ਉਹ ਰਾਜਨੀਤੀ ਤੋਂ ਮੁੱਖ ਮੋੜਦਾ। ਹਾਲਾਂਕਿ ਕੋਈ ਬੱਚਾ ਜੰਮਦਾ ਆ, ਉਹਦੇ ਨਾਲ ਰਾਜਨੀਤੀ ਪਹਿਲਾਂ ਸ਼ੁਰੂ ਹੋ ਜਾਂਦੀ ਆ, ਉਹ ਦੁਨੀਆ ਤੇ ਬਾਅਦ ਚ ਆਉਂਦਾ ਆ, ਪਰ ਰਾਜਨੀਤੀ ਪਹਿਲਾਂ ਸ਼ੁਰੂ ਹੋ ਜਾਂਦੀ ਆ, ਕਿਉਂਕਿ ਰਾਜਨੀਤੀ ਦਾ ਲੈਸਨ ਆ ਕਿ ਰਾਜਨੀਤੀ ਤੋਂ ਕੋਈ ਬੰਦਾ ਬਚ ਹੀ ਨਹੀਂ ਸਕਦਾ।
ਜੀ। ਇਹੋ ਜਿਹਾ ਮਾਹੌਲ ਸਿਰਜ ਦਿੱਤਾ ਜਾਂਦਾ ਸਾਡੇ ਆਲੇ ਦੁਆਲੇ ਵੀ ਰਾਜਨੀਤਿਕ ਤੌਰ 'ਤੇ ਵੀ ਜਿਹੜਾ ਬੰਦਾ ਰਾਜਨੀਤੀ ਵਿੱਚ ਆ ਗਿਆ ਵੀ ਉਹ ਤਾਂ ਗਲਤ ਬੰਦਾ ਹੋਊਗਾ, ਉਹ ਵਿਕ ਜਾਊਗਾ, ਜੋ ਆਹ ਗਲਤ ਕੰਮ ਆ 'ਚ, ਕਿਉਂਕਿ ਇਹੋ ਜਿਹਾ ਜਿਹੜਾ ਮਾਹੌਲ ਜਦੋਂ ਸਿਰਜ ਦਿੱਤਾ ਜਾਂਦਾ ਅਤੇ ਇੱਕ ਜਾਂ ਦੋ ਬੰਦਿਆਂ ਦੀ ਨਹੀਂ, ਇਹ ਸਾਡੀ ਸਮੂਹਿਕ ਸਮਾਜ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਕਿਤੇ ਕਿਸੇ ਇੱਕ ਆਪਾਂ ਤਲਾਅ ਦੀ ਉਦਾਹਰਨ ਲੈ ਲੈਂਦੇ ਹਾਂ, ਹੈ ਨਾ, ਤਲਾਅ ਦੇ ਵਿੱਚ ਕਿ ਗੰਦਗੀ ਹੈਗੀ ਆ ਅਤੇ ਉਹਦੇ ਵਿੱਚ ਬੰਦਾ ਇੱਕ ਇੱਕ ਦੋ ਦੋ ਪੱਤੇ ਵਿੱਚੋਂ ਕੱਢਣ ਲੱਗੂਗਾ, 100 ਬੰਦਾ ਵਿੱਚ ਵੜ ਜਾਊਗਾ ਤਾਂ ਉਹ ਝੱਟ ਗੰਦਗੀ ਸਾਫ਼ ਹੋ ਜਾਊ।
ਬਿਲਕੁਲ ਬਿਲਕੁਲ, ਇੱਕ ਨਾ ਇੱਕ ਦਿਨ ਸਾਫ਼ ਹੋ ਜੂ। ਆਪਾਂ ਰਾਜਨੀਤੀ ਦੀ ਗੱਲ ਕੀਤੀ ਆ, ਰਾਜਨੀਤੀ ਵਿੱਚ ਬਹੁਤ ਸਾਰੇ ਜਿਹੜੇ MLA MP ਆ, ਜ਼ਿਆਦਾਤਰ ਜਿਹੜੇ ਨੌਜਵਾਨ ਆ ਉਹ ਉਹਨਾਂ ਦੀਆਂ ਰੈਲੀਆਂ 'ਤੇ ਇਕੱਠ ਕਰਨ ਵਿੱਚ ਬਿਜੀ ਆ।
ਜੀ।
ਕੋਈ ਕੋਕ ਦੀ ਬੋਤਲ, ਕੋਈ ਛੋਟੇ ਮੋਟੇ, ਕੋਈ ਜ਼ਿਆਦਾਤਰ ਆਪਾਂ ਦੇਖੀਦਾ ਵੀ ਉਹ ਕਹਿੰਦੇ ਇੰਨੀ ਕੁ ਫੀਮ ਵੀ ਮਿਲ ਜਾਂਦੀ ਆ, ਹੈ ਨਾ।
ਹੂੰ।
ਉਹ ਇਹੋ ਜਿਹੀਆਂ ਰੈਲੀਆਂ ਕਢਾਉਣ 'ਚ ਬਿਜੀ ਰਹਿੰਦਾ। ਜਦੋਂ ਤੁਸੀਂ ਦੇਖੋ ਵੀ ਇੱਕ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ ਹੁੰਦਾ, ਲੋਕਾਂ ਨੇ ਆਪਣੇ ਮਨਾਂ ਤੋਂ ਲਾਹਿਆ ਹੁੰਦਾ ਵੀ ਇਹ ਲੀਡਰ ਨਿਕੰਮਾ ਆ, ਪਰ ਉਸ ਨਿਕੰਮੇ ਲੀਡਰ ਮਗਰ ਵੀ ਹਜ਼ਾਰਾਂ ਨੌਜਵਾਨਾਂ ਦੀ ਭੀੜ ਇਕੱਠੀ ਹੋ ਜਾਂਦੀ।
ਜੀ।
ਇਹ ਉੱਦਾਂ ਤਾਂ ਰਾਜਨੀਤੀ ਤੋਂ ਦੂਰ ਰਹਿੰਦੇ ਆ, ਪਰ ਇਹ ਰੈਲੀਆਂ ਵੇਲੇ ਐਡੀ ਵੱਡੀ ਭੀੜ ਇਹਨਾਂ ਕਰਪਟ ਲੀਡਰਾਂ ਦੇ ਪਿੱਛੇ ਕਿੱਥੋਂ ਆ ਜਾਂਦੀ ਹੈ?
ਜਦੋਂ ਵੋਟਾਂ ਆਉਂਦੀਆਂ ਆ ਉਸ ਵੇਲੇ ਦੇ ਕੇ ਤੁਹਾਡਾ ਇਹ ਚੌਂਕੀ ਗੱਲ ਕਰਾਤੀ, ਤੁਹਾਡਾ ਚਲਾਨ ਨਹੀਂ ਹੋਊਗਾ, ਤੁਹਾਡਾ ਆਹ ਨਹੀਂ ਹੋਊਗਾ।
ਹਾਂਜੀ ਹਾਂਜੀ
ਇਹ ਸਿਰਫ ਆ ਤੁਹਾਡੀ ਐਨਰਜੀ ਜਿਹੜੀ ਨੌਜਵਾਨੀ ਦੀ ਆ, ਉਹਨੂੰ ਗਲਤ ਦਿਸ਼ਾ ਵਿੱਚ ਲਿਜਾਣ ਦੇ ਰੁਝਾਨ ਹੁੰਦੇ ਆ, ਕਿਉਂਕਿ ਜਦ ਤੱਕ ਤੁਹਾਨੂੰ ਕੋਈ ਵੀ ਅਹੁਦਾ ਦੇ ਦਿੱਤਾ ਜਾਂਦਾ, ਜੇ ਤੁਸੀਂ ਉਹਦੇ ਲਾਇਕ ਨਹੀਂ ਹੈਗੇ, ਕੋਈ ਸ਼ਕਤੀ ਨੂੰ ਵਰਤਣ ਦੇ ਤੁਸੀਂ ਯੋਗ ਨਹੀਂ ਹੈਗੇ, ਤਾਂ ਉਹਦਾ ਫਾਇਦਾ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ, ਠੀਕ ਹੈ, ਬਿਲਕੁਲ ਬਿਲਕੁਲ
ਇਸੇ ਕਰਕੇ ਆਪਾਂ ਕਹਿੰਦੇ ਰਾਜਨੀਤਿਕ ਤੌਰ 'ਤੇ ਆਪਣੇ ਅਧਿਕਾਰਾਂ ਪ੍ਰਤੀ, ਆਪਣੇ ਐਜੂਕੇਸ਼ਨ ਪ੍ਰਤੀ ਜੇ ਤੁਹਾਡੇ ਵਿੱਚ ਚੇਤੰਨਤਾ ਹੈਗੀ ਆ, ਤਾਂ ਤੁਹਾਨੂੰ ਇਹਨਾਂ ਛੋਟੇ ਛੋਟੇ ਲੀਡਰਾਂ ਦੀ ਜਾਂ ਕਿ ਪ੍ਰਧਾਨਗੀਆਂ ਦੀ ਲੋੜ ਨਹੀਂ ਹੈਗੀ। ਤੁਹਾਡੇ ਆਪਣੇ ਆਪ ਵਿੱਚ ਤੁਹਾਡੀ ਸ਼ਕਤੀਆਂ ਜਾਂ ਤੁਹਾਡੀ ਯੋਗਤਾ ਇੰਨੀ ਹੋਣੀ ਚਾਹੀਦੀ ਆ ਵੀ ਤੁਸੀਂ ਉਹਨਾਂ ਦੇ ਚੀਜ਼ਾਂ ਨੂੰ ਆਪ ਹਾਸਲ ਕਰਨ ਦੇ ਯੋਗ ਹੋਵੋ। ਜਦੋਂ ਤੁਹਾਡੇ ਕੋਲ ਯੋਗਤਾ ਹੈਗੀ ਆ, ਜੇ ਤੁਹਾਨੂੰ ਫੇਰ ਉਹ ਕੋਈ ਅਹੁਦਾ ਦਿੱਤਾ ਜਾਂਦਾ, ਫੇਰ ਤੁਸੀਂ ਉਹਦੀ ਸਹੀ ਵਰਤੋਂ ਕਰ ਸਕਦੇ ਆ। ਪਰ ਜ਼ਿਆਦਾਤਰ ਜਿਹੜੇ ਇਹੋ ਜਿਹੇ ਸਿਆਸੀ ਚਮਚਿਆਂ ਦੇ ਤੌਰ 'ਤੇ ਇਹਨਾਂ ਨੂੰ ਵਰਤਿਆ ਜਾਂਦਾ, ਜਿਹੜਾ ਸ਼ਬਦ ਹੈਗਾ ਆ ਵੀ ਸਿਆਸੀ ਚਮਚੇ ਬਣ ਬਣ ਕੇ ਮਗਰ ਮੋਟਰਸਾਈਕਲ, ਗੱਡੀਆਂ ਜਾਂ ਜੀਪਾਂ ਲੈ ਕੇ ਅੱਗੇ ਲੀਡਰਾਂ ਦੇ ਮਗਰ ਗੇੜੀਆਂ ਮਾਰਦੇ ਫਿਰੋ, ਉਹਨਾਂ ਦੇ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਫਿਰੋ, ਘਰ ਸਾਡੇ ਭਾਵੇਂ ਸਿਲੰਡਰ ਸਾਡਾ ਮੁੱਕਿਆ ਹੋਵੇ, ਉਹਦਾ ਨਹੀਂ ਸਾਨੂੰ ਪਤਾ।
ਬਿਲਕੁਲ ਬਿਲਕੁਲ, ਸਹੀ ਗੱਲ। ਚੀਜ਼ ਤੁਸੀਂ ਨੋਟ ਕਰਿਓ, ਜਿਹੜਾ ਲੀਡਰ ਨਕਾਰਿਆ ਹੁੰਦਾ ਲੋਕਾਂ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਉਹ ਡੈੱਡ ਹੋਇਆ ਹੁੰਦਾ, ਜਮਾਂ ਡੈੱਡ ਹੋਇਆ ਹੁੰਦਾ, ਫੂਕ ਨਿਕਲੀ ਹੁੰਦੀ ਆ, ਪਰ ਜਦੋਂ ਉਹਦੇ ਮਗਰ ਹਜ਼ਾਰਾਂ ਦੀ ਭੀੜ ਸਾਡੇ ਨੌਜਵਾਨਾਂ ਦੀ, ਯੰਗ ਮੁੰਡਿਆਂ ਦੀ, ਉਹਦੇ ਮਗਰ ਨਾਅਰੇ ਜੈਕਾਰੇ ਲੈ ਕੇ ਗੂੰਜਦੇ ਆਉਂਦੇ ਆ ਨਾ, ਤੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਕੋਈ ਕ੍ਰਾਂਤੀ ਆਉਣ ਲੱਗੀ, ਸ਼ਾਇਦ ਕੋਈ ਬਦਲਾਅ ਆਉਣ ਲੱਗਾ ਆ, ਪਰ ਬਦਲਾਅ ਕੁਛ ਨਹੀਂ ਆਉਂਦਾ।
ਜੀ। ਜੀ ਜੀ
ਉਹ ਲੀਡਰ ਜਿੱਤ ਜਾਂਦਾ ਆ, ਪਰ ਉਹ ਜਿਹੜੇ ਨਾਅਰੇ ਜੈਕਾਰੇ ਲਾਉਣ ਵਾਲੇ ਲੋਕ ਆ, ਜਿਹੜੇ ਨੌਜਵਾਨ ਆ, ਉਹ ਬੇਰੁਜ਼ਗਾਰ ਸੜਕਾਂ 'ਤੇ ਜਿੱਦਾਂ ਪਹਿਲਾਂ ਘੁੰਮਦੇ ਸੀ ਵਿਚਾਰੇ, ਉਹ ਬਾਅਦ 'ਚੋਂ ਵੀ ਘੁੰਮਦੇ ਰਹਿੰਦੇ ਆ।
ਹੂੰ।
ਉਹਨਾਂ ਨੂੰ ਨੌਕਰੀ ਨਾ ਤਾਂ ਪਹਿਲਾਂ ਮਿਲੀ ਆ ਤੇ ਨਾ ਨਾਅਰੇ ਜੈਕਾਰੇ ਲਾਉਣ ਤੋਂ ਬਾਅਦ ਮਿਲਦੀ ਆ। ਉਹ ਵਿਚਾਰੇ ਜਿਸ ਤਰ੍ਹਾਂ ਪਹਿਲਾਂ ਸੰਘਰਸ਼ ਜ਼ਿੰਦਗੀ 'ਚ ਆਪਣੀ 'ਚ ਕਰਦੇ ਸੀ, ਉਸੇ ਤਰ੍ਹਾਂ ਬਾਅਦ 'ਚੋਂ ਕਰਦੇ ਰਹਿ ਜਾਂਦੇ ਆ। ਇਹ ਜਿਹੜੇ ਸਰਮਾਏਦਾਰ ਲੀਡਰ ਆ, ਇਹ ਆਪਣੀਆਂ ਰੋਟੀਆਂ ਸੇਕ ਕੇ ਤਾਂ ਰਾਹੇ ਪੈ ਜਾਂਦੇ।
ਨਹੀਂ ਦੇਖੋ, ਆਪਾਂ ਪਹਿਲਾ ਸ਼ਬਦ ਵਰਤਿਆ ਵੀ ਜਿਹੜਾ ਨੌਜਵਾਨ ਆ ਜਿੱਧਰ ਨੂੰ ਤੁਰ ਪੈਂਦਾ, ਦੇਸ਼ ਦੀ ਨੁਹਾਰ ਜਾਂ ਮੁਹਾਰ ਉਹੋ ਜਿਹੀ ਬਣ ਜਾਂਦੀ ਹੈ। ਇਸੇ ਕਰਕੇ ਜਿਹੜੇ ਨੌਜਵਾਨੀ ਦੀਆਂ ਰੈਲੀਆਂ ਕੱਢਦੇ ਆ ਜਾਂ ਉਹਨਾਂ ਦੇ ਆਪ ਕਹਿੰਦੇ ਕਾਨਫਰੰਸਾਂ ਦੇ ਵਿੱਚ ਮੋਹਰੀ ਉਹਨਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਨੌਜਵਾਨ ਸਾਡੇ ਨਾਲ ਹੈ, ਉਹਦਾ ਮਕਸਦ ਇਹੀ ਹੁੰਦਾ ਆ ਵੀ ਜਿੱਧਰ ਨੌਜਵਾਨ ਹੋ ਜਾਵੇ ਤਾਂ ਉਹ ਪਾਰਟੀ ਆ ਜਾਂ ਕੋਈ ਵੀ ਦੇਸ਼ ਆ ਜਾਂ ਸਮਾਜ ਹੈਗਾ, ਉਹੀ ਅੱਗੇ ਵਧੂਗਾ ਆ। ਇਸੇ ਕਰਕੇ ਉਹਨਾਂ ਦਾ ਜਿਹੜਾ ਇੱਕ ਤਰ੍ਹਾਂ ਦੇ ਚਿਹਰੇ ਆ, ਉਹਨਾਂ ਦੀ ਸ਼ਕਤੀ ਨੂੰ ਦਿਖਾ ਕੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਨੌਜਵਾਨ ਸਾਡੇ ਨਾਲ ਆ ਅਤੇ ਜਿਹੜਾ ਸਮਾਜ ਆ ਉਹ ਸਾਡੇ ਇਹਨਾਂ ਨੌਜਵਾਨਾਂ ਦੇ ਮਗਰ ਆ ਕੇ ਸਾਡਾ ਸਾਥ ਦੇਵੇ।
Baaz TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਜੌਲ ਜੰਡਿਆਲੀਏ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਸਾਡੇ ਨਾਲ ਪੰਜਾਬ ਦੇ ਮਸ਼ਹੂਰ ਪੱਤਰਕਾਰ ਅਤੇ ਹਰ ਮਸਲੇ ਦੇ ਉੱਤੇ ਆਪਣੀ ਬੇਬਾਕ ਗੱਲ ਰੱਖਣ ਵਾਲੇ ਸਾਡੇ ਪਿਆਰੇ ਸਾਥੀ ਦਵਿੰਦਰ ਸਿੰਘ ਖਾਲਸਾ ਜੀ ਅੱਜ ਸਾਡੇ ਸਟੂਡੀਓ ਦੇ ਵਿੱਚ ਆਏ ਆ। ਸੋ ਅੱਜ ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ। ਅੱਜ ਦਾ ਪ੍ਰੋਗਰਾਮ ਦਾ ਜਿਹੜਾ ਵਿਸ਼ਾ ਆ, ਉਹ ਆ ਕਿ ਸਿਆਸੀ ਚੇਤਨਾ, ਕਿਉਂਕਿ ਇਲੈਕਸ਼ਨਾਂ ਦਾ ਦੌਰ ਆ, ਇਲੈਕਸ਼ਨਾਂ ਆ ਰਹੀਆਂ ਆ ਔਰ ਪਿੱਛੇ ਲੰਘ ਕੇ ਵੀ ਗਈਆਂ। ਸੋ ਰਾਜਨੀਤੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਖੰਡ ਦੀ ਬੋਰੀ ਤੋਂ ਲੈ ਕੇ ਲੂਣ ਦੀ ਥੈਲੀ ਤੱਕ ਹਰ ਚੀਜ਼ ਰਾਜਨੀਤੀ ਤੈਅ ਕਰਦੀ ਆ। ਫਿਰ ਕਿਤੇ ਨਾ ਕਿਤੇ ਸਾਡੇ ਲੋਕ ਉਸ ਰਾਜਨੀਤੀ ਨੂੰ ਗੰਧਲਾ ਕਹਿ ਰਹੇ ਆ, ਉਸ ਰਾਜਨੀਤੀ ਨੂੰ ਮਾੜਾ ਕਹਿ ਰਹੇ ਆ, ਜਿਹੜੀ ਰਾਜਨੀਤੀ ਸਾਡੀ ਹਰ ਜ਼ਿੰਦਗੀ ਦੀ ਚੀਜ਼ ਤੈਅ ਕਰ ਰਹੀ ਆ। ਸੋ ਕਿਉਂ ਅਸੀਂ ਉਸ ਰਾਜਨੀਤੀ ਨੂੰ ਤੈਅ ਨਹੀਂ ਕਰ ਸਕ ਰਹੇ? ਕਿਉਂ ਅਸੀਂ ਉਸ ਰਾਜਨੀਤੀ ਨੂੰ ਇੰਨਾ ਮਾੜਾ ਬਣਾ ਦਿੱਤਾ? ਕਿਉਂ ਅਸੀਂ ਉਸ ਰਾਜਨੀਤੀ ਤੋਂ ਇੰਨੀ ਦੂਰ ਚਲੇ ਗਏ ਆ? ਸੋ ਇਹੋ ਜਿਹੀਆਂ ਕੁਝ ਗੱਲਾਂ ਅਸੀਂ ਸਾਡੇ ਸਾਥੀ ਦਵਿੰਦਰ ਸਿੰਘ ਖਾਲਸਾ ਜੀ ਨਾਲ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੰਡਿਆਲੇ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਤੁਸੀਂ ਇਸ ਉਚੇਚੇ ਤੌਰ 'ਤੇ ਇਸ ਪ੍ਰੋਗਰਾਮ ਲਈ ਜਿਹੜਾ ਸਾਨੂੰ ਸੱਦਾ ਦਿੱਤਾ ਆ, ਅਤੇ ਮੈਂ ਬਾਜ਼ TV ਦਾ ਵੀ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਹੈਗੀ ਆ, podcast ਸ਼ੁਰੂ ਕੀਤਾ ਆ, ਉਹਦੇ ਵਾਸਤੇ ਜਿੱਥੇ ਅਸੀਂ ਰਵਿੰਦਰ ਸਿੰਘ ਰਿਆੜ ਉਹਨਾਂ ਨੂੰ ਯਾਦ ਕਰ ਰਹੇ ਹਾਂ, ਕਿਉਂਕਿ ਉਹਨਾਂ ਦੀ ਜੋ ਪੈੜਾਂ ਸਾਹਿਤ ਦੇ ਖੇਤਰ ਵਿੱਚ, ਪੰਜਾਬੀ ਮਾਂ ਬੋਲੀ ਦੇ ਖੇਤਰ ਵਿੱਚ ਜਾਂ ਸਟੇਜ ਸੰਚਾਲਨ ਦੇ ਵਿੱਚ ਜਿਹੜੀਆਂ ਉਹਨਾਂ ਨੇ ਪੈੜਾਂ ਪਾਈਆਂ ਆ, ਉਹ ਅੱਜ ਵੀ ਆਪਣੀ ਮਿਸਾਲ ਆਪ ਆ। ਅਤੇ ਉਹਨਾਂ ਨੂੰ ਯਾਦ ਕਰਦੇ ਹੋਏ ਜਿਹੜਾ ਤੁਸੀਂ ਬਾਜ਼ TV ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਹੈ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰਾ ਜਿਹੜਾ ਆਪਾਂ ਹੁਣ ਤੁਹਾਡਾ ਸਿਆਸੀ ਚੇਤਨਾ ਤੋਂ ਭਾਵ ਹੈਗਾ ਵੀ ਜਿਹੜਾ ਸਾਡਾ ਆਲਾ ਦੁਆਲਾ ਜਾਂ ਸਾਡਾ ਸਿਆਸੀ ਖੇਤਰ ਹੈਗਾ, ਉਹਦੇ ਪ੍ਰਤੀ ਸਾਡੇ ਜਾਣਕਾਰੀ ਕਿੰਨੀ ਕੁ ਆ, ਕਿਉਂਕਿ ਜਿਹੜਾ ਲੋਕਤੰਤਰ ਭਾਰਤ ਦੇਸ਼ ਵਿੱਚ ਅਪਣਾਇਆ ਗਿਆ ਹੈ, ਇਹਦਾ ਮਤਲਬ ਹੈ ਲੋਕਾਂ ਦੀ, ਲੋਕਾਂ ਦੁਆਰਾ ਅਤੇ ਲੋਕਾਂ ਲਈ ਸਰਕਾਰ। ਇਹ ਤੋਂ ਪਹਿਲਾਂ ਜਿਵੇਂ ਸਾਡਾ ਇਤਿਹਾਸ ਆ, ਉਹ ਰਾਜਾਸ਼ਾਹੀ ਦੇ ਨਾਲ ਜੁੜਿਆ, ਰਾਜਤੰਤਰ ਦੇ ਨਾਲ ਜੁੜਿਆ ਹੋਇਆ ਰਿਹਾ ਜ਼ਿਆਦਾਤਰ, ਕਿਉਂਕਿ ਵੱਖ ਵੱਖ ਦੇਸੀ ਰਿਆਸਤਾਂ ਸੀਗੀਆਂ, ਉਹਨਾਂ ਦੇ ਆਪਸ 'ਚ ਲੜਾਈ ਝਗੜੇ ਰਹਿੰਦੇ ਸੀ ਅਤੇ ਜਿਹੜਾ ਰਾਣੀ ਦੇ ਪੇਟ ਦੇ ਵਿੱਚੋਂ ਰਾਜੇ ਦਾ ਜਨਮ ਹੁੰਦਾ ਵੀ ਆਉਣ ਵਾਲਾ ਜਿਹੜਾ ਬਾਦਸ਼ਾਹ ਜਾਂ ਰਾਜਾ ਆ, ਉਹ ਰਾਣੀ ਦੇ ਪੇਟ ਦੇ ਵਿੱਚੋਂ ਜੰਮਦਾ ਸੀ। ਪਰ ਆਜ਼ਾਦੀ ਤੋਂ ਉਪਰੰਤ 1947 ਤੋਂ ਬਾਅਦ ਜਿਹੜਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਡਕਰ ਹੋਣਾ ਦੀ ਅਗਵਾਈ ਦੇ ਵਿੱਚ ਬਣਾਇਆ ਗਿਆ ਆ, ਉਹਦੇ ਵਿੱਚ ਇਹ ਜਿਹੜਾ ਰਾਜੇ ਨੂੰ ਚੁਣਨ ਦਾ ਅਧਿਕਾਰ ਆ, ਉਹ ਇੱਕ ਆਮ ਲੋਕਾਂ ਨੂੰ ਦੇ ਦਿੱਤਾ ਗਿਆ ਆ ਬਾਲਗ ਮਤ ਅਧਿਕਾਰ ਦੇ ਦੁਆਰਾ, ਵੀ ਉਹ ਆਪਣੀ ਵੋਟ ਦੁਆਰਾ ਚੁਣੂਗਾ ਵੀ ਮੇਰਾ ਸ਼ਾਸਕ ਕੌਣ ਹੋਊਗਾ। ਸਿਆਸੀ ਚੇਤਨਾ ਤੋਂ ਭਾਵ ਹੈਗਾ ਆ ਕਿ ਅਸੀਂ ਆਪਣੇ ਸ਼ਾਸਕ ਨੂੰ ਜਿਹੜੇ ਨੂੰ ਚੁਣਨਾ ਹੈਗਾ ਆ, ਉਹਦੇ ਪ੍ਰਤੀ ਜਾਣਨਾ, ਸਾਡੇ ਅਧਿਕਾਰਾਂ ਪ੍ਰਤੀ ਜਾਣਨਾ, ਜਾਂ ਕਿਹੜੇ ਅਧਿਕਾਰ ਆ ਜਾਂ ਆਪਣੇ ਅਧਿਕਾਰ ਦੀ ਪਾਲਣਾ ਅਸੀਂ ਕਿਵੇਂ ਕਰਨੀ ਹੈਗੀ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਿਆਸੀ ਚੇਤਨਾ ਅਖਵਾਉਂਦੀਆਂ ਆ। ਵੀ ਸਿਆਸੀ ਤੌਰ 'ਤੇ ਅਸੀਂ ਆਪਣੇ ਜਿਹੜੇ ਸ਼ਾਸਕ ਹੈਗੇ ਆ ਉਹਦੀ ਜਾਣਕਾਰੀ ਹਾਸਲ ਕਰਨੀ ਆ ਵੀ ਜਿਹੜਾ ਸਾਡੇ 'ਤੇ ਰਾਜ ਕਰਨ ਦੇ ਲਾਇਕ ਹੈਗਾ ਵੀ ਆ, ਜਿਹਨੂੰ ਅਸੀਂ ਆਪਣਾ ਸ਼ਾਸਕ ਚੁਣ ਰਹੇ ਹੈਗੇ ਆ। ਸੋ ਇਹ ਬਹੁਤ ਵਧੀਆ ਵਿਸ਼ਾ ਆ ਅਤੇ ਜ਼ਰੂਰ ਜਿਹੜਾ ਆ ਸਿਆਸੀ ਤੌਰ 'ਤੇ ਜਾਗਰੂਕ ਹੋਣਾ, ਜਿੱਥੇ ਹਰੇਕ ਜਿਹੜਾ ਵੋਟਰ ਹੈਗਾ ਬਾਲਗ ਮਤ ਅਧਿਕਾਰ ਜਿਹਨੂੰ ਅਧਿਕਾਰ ਮਿਲਿਆ 18 ਸਾਲ ਤੋਂ ਉੱਪਰ ਦਾ, ਉਹਨੂੰ ਜ਼ਰੂਰ ਸਿਆਸੀ ਤੌਰ 'ਤੇ ਚੇਤੰਨ ਹੋਣ ਦੀ ਲੋੜ ਹੁੰਦੀ ਆ ਵੀ ਆਪਣੇ ਸ਼ਾਸਕ ਨੂੰ ਪ੍ਰਤੀ ਜਾਣਕਾਰੀ ਹਾਸਲ ਕਰਨੀ ਅਤੇ ਸਹੀ ਆਪਣੀ ਜਿਹੜੀ ਬਾਲਗ ਮਤ ਜਿਹੜਾ ਅਧਿਕਾਰ ਉਹਨੂੰ ਦਿੱਤਾ ਗਿਆ ਉਹਦੀ ਵਰਤੋਂ ਕਰਨੀ।
ਸੋ ਜ਼ਿਆਦਾਤਰ ਆਪਾਂ ਚਰਚਾ ਇਹੀ ਸੁਣਦੇ ਹਾਂ ਕਿ ਜਦੋਂ ਵੀ ਕੋਈ ਵਿਚਾਰ ਚਰਚਾ ਕਰਦਾ ਰਾਜਨੀਤੀ ਦੀ, ਉਹ ਇਹੀ ਗੱਲ ਕਰਦਾ ਰਹਿੰਦਾ ਵੀ ਰਾਜਨੀਤੀ ਬਹੁਤ ਹੀ ਬੈਡ ਆ, ਬਹੁਤ ਹੀ ਗੰਦੀ ਆ, ਰਾਜਨੀਤੀ ਨਹੀਂ ਕਰਨੀ ਚਾਹੀਦੀ, ਮੈਂ ਤਾਂ ਰਾਜਨੀਤੀ ਕਰਦਾ ਹੀ ਨਹੀਂ, ਮੈਂ ਤਾਂ ਰਾਜਨੀਤੀ ਤੋਂ ਬਾਹਲਾ ਹੀ ਦੂਰ ਰਹਿੰਦਾ ਆ।
ਜੀ ਜੀ
ਇਹ ਜ਼ਿਆਦਾ ਇਹੋ ਜਿਹਾ ਪ੍ਰਚਲਿਤ ਸ਼ਬਦ ਆਮ ਸਧਾਰਨ ਤੁਸੀਂ ਕਿਸੇ ਤੋਂ ਵੀ ਸੁਣਦੇ ਆ ਨਾ ਬਈ ਇਲੈਕਸ਼ਨ ਆ ਰਹੀ ਆ, ਉਹ ਕਹਿੰਦਾ ਯਾਰ ਅਸੀਂ ਕੀ ਲੈਣਾ ਕੰਮਾਂ ਕਾਰਾਂ ਤੋਂ, ਅਸੀਂ ਤਾਂ ਉਹੀ ਕਮਾਉਣਾ ਉਹੀ ਖਾਣਾ, ਸਾਡਾ ਰਾਜਨੀਤੀ ਨਾਲ ਕੀ ਲੈਣਾ ਦੇਣਾ, ਹਨਾ।
ਜੀ
ਹਰ ਬੰਦਾ ਜਿੱਦਾਂ ਦੇਖੀਦਾ ਆਪਾਂ ਵੀ ਉਹ ਰਾਜਨੀਤੀ ਤੋਂ ਮੁੱਖ ਮੋੜਦਾ।
ਜੀ
ਹਾਲਾਂਕਿ ਕੋਈ ਬੱਚਾ ਜੰਮਦਾ ਆ, ਉਹਦੇ ਨਾਲ ਰਾਜਨੀਤੀ ਪਹਿਲਾਂ ਸ਼ੁਰੂ ਹੋ ਜਾਂਦੀ ਆ, ਉਹ ਦੁਨੀਆ 'ਤੇ ਬਾਅਦ 'ਚ ਆਉਂਦਾ ਆ, ਪਰ ਰਾਜਨੀਤੀ ਪਹਿਲਾਂ ਸ਼ੁਰੂ ਹੋ ਜਾਂਦੀ ਆ, ਕਿਉਂਕਿ ਰਾਜਨੀਤੀ ਦਾ ਲੈਸਨ ਆ ਕਿ ਰਾਜਨੀਤੀ ਤੋਂ ਕੋਈ ਬੰਦਾ ਬਚ ਹੀ ਨਹੀਂ ਸਕਦਾ।
ਜੀ ਜੀ ਬਹੁਤ ਢੁਕਵੇਂ ਸ਼ਬਦ ਤੁਸੀਂ ਵਰਤੇ ਕਿ ਰਾਜਨੀਤਿਕ ਇੰਨੀ ਕੁ ਗੰਧਲੀ ਹੋ ਚੁੱਕੀ ਆ ਜਾਂ ਰਾਜਨੀਤੀ ਦਾ ਨਾਂ ਇੰਨਾ ਕੁ ਗੰਧਲਾ ਹੋ ਚੁੱਕਾ ਆ, ਉਹ ਮਿਹਰਬਾਨੀ ਸਾਡੇ ਰਾਜਨੀਤੀਵਾਨ ਉਹਨਾਂ ਦੇ ਸਿਰ 'ਤੇ ਹੀ ਆ, ਕਿਉਂਕਿ ਉਹਨਾਂ ਨੇ ਇਹੋ ਜਿਹਾ ਇੱਕ ਤਰ੍ਹਾਂ ਦਾ ਮਾਹੌਲ ਸਿਰਜ ਦਿੱਤਾ ਰਾਜਨੀਤੀ ਦੇ ਖੇਤਰ ਦੇ ਵਿੱਚ ਕਿ ਇੱਕ ਆਮ ਜਿਹੜਾ ਇਮਾਨਦਾਰ ਜਾਂ ਪੜ੍ਹਿਆ ਲਿਖਿਆ ਬੰਦਾ ਹੈਗਾ, ਸੱਚਾ ਸੁੱਚਾ ਇਨਸਾਨ ਹੈਗਾ, ਉਹ ਰਾਜਨੀਤੀ ਵਿੱਚ ਆਉਣ ਤੋਂ ਪਰਹੇਜ਼ ਕਰਨ ਲੱਗ ਪਿਆ ਹੈਗਾ। ਪਰ ਇੱਕ ਉਹੋ ਜਿਹਾ ਦੌਰ ਵੀ ਇਸ ਦੇਸ਼ ਨੇ ਦੇਖਿਆ ਕਿ ਰਾਜਨੀਤੀਵਾਨ ਜਦੋਂ ਆਉਂਦੇ ਸੀ, ਲੋਕ ਉਹਨਾਂ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੇ ਹੁੰਦੇ ਸੀ। ਲੋਕਾਂ ਦਾ ਇਹਦੇ ਵਿੱਚ ਇਹੋ ਜਿਹਾ ਆਦਰ ਮਾਣ ਜਿਹੜਾ ਆ ਉਹ ਕਿਸੇ ਵੇਲੇ ਰਾਜਨੀਤੀਵਾਨਾਂ ਦਾ ਹੋਇਆ ਕਰਦਾ ਸੀ। ਪਰ ਜਿਹੜੀ ਮੌਕਾ ਪ੍ਰਸਤੀ ਆ, ਸਾਡਾ ਲਾਲਚ ਆ, ਲੋਭ ਆ ਅਤੇ ਕੁਰਸੀ ਦੀ ਸੱਤਾ ਦਾ ਜਿਹੜਾ ਲਾਲਚ ਹੈਗਾ ਜਾਂ ਉਹਦੀ ਦੁਰਵਰਤੋਂ ਆ, ਇਹੋ ਜਿਹਾ ਮਾਹੌਲ ਸਿਰਜ ਦਿੱਤਾ ਕਿ ਇੱਕ ਆਮ ਲੋਕ ਜਿਹੜਾ ਆ ਉਹ ਇਹਦੇ ਵਿੱਚ ਆਉਣ ਤੋਂ ਵੀ ਜਿਹੜਾ ਡਰਨ ਲੱਗ ਪਿਆ ਆ। ਪਰ ਇਹਨੂੰ ਬਹੁਤ ਵਧੀਆ ਆਪਾਂ ਰੁਝਾਨ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜੇ ਲੋਕ ਆਉਣ ਤੋਂ ਹੀ ਰਾਜਨੀਤੀ ਵਿੱਚ ਡਰਨ ਲੱਗ ਪੈਣਗੇ, ਇਹਨੂੰ ਗੰਧਲਾ ਕਹਿ ਕੇ ਪਿੱਛੇ ਹਟ ਜਾਣਗੇ, ਤਾਂ ਫਿਰ ਸੁਧਾਰ ਕਿੱਦਾਂ ਹੋਊਗਾ? ਕਿਉਂਕਿ ਕਿਤੇ ਵੀ ਆਪਾਂ ਨੋਰਮਲ ਲੈ ਲਈਏ, ਕਿਤੇ ਇੱਕ ਗੰਦਗੀ, ਇੱਕ ਘਰ ਦੇ ਵਿੱਚ ਗੰਦਗੀ ਆ, ਜੇ ਆਪਾਂ ਉਹਨੂੰ ਕੱਢਣ ਦਾ ਜਾਂ ਉਹਨੂੰ ਸਾਫ਼ ਕਰਨ ਦਾ ਇਰਾਦਾ ਹੀ ਛੱਡ ਦਿਆਂਗੇ ਤਾਂ ਉਹ ਗੰਦਗੀ ਤਾਂ ਵਧੀ ਜਾਊਗੀ। ਇਸੇ ਤਰ੍ਹਾਂ ਜਿਹੜੀ ਰਾਜਨੀਤੀ ਆ, ਇਹਦੇ ਵਿੱਚ ਵੀ ਚੰਗੇ ਲੋਕ ਆਉਣਗੇ, ਹੰਭਲਾ ਮਾਰਨਗੇ, ਜਿਹੜੀਆਂ ਗਲਤ ਰਵਾਇਤਾਂ, ਗਲਤ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਰੀਤਾਂ ਸ਼ੁਰੂ ਕਰ ਦਿੱਤੀਆਂ ਆ, ਇੱਕ ਮੌਕਾ ਪ੍ਰਸਤੀ ਦੀ, ਲਾਲਚ ਪ੍ਰਸਤੀ ਦੀ ਜਾਂ ਮੌਕੇ 'ਤੇ ਜਿਹੜੇ ਵਿਕ ਜਾਂਦੇ ਆ ਕੇ ਵੋਟਾਂ ਵੇਲੇ, ਇਹ ਚੀਜ਼ਾਂ ਤਾਂ ਹੀ ਘੱਟ ਸਕਦੀਆਂ ਅਤੇ ਸੱਚੇ ਸੁੱਚੇ ਇਨਸਾਨ, ਵਧੀਆ ਇਮਾਨਦਾਰ ਲੋਕ, ਚੰਗੀਆਂ ਪੜ੍ਹੀਆਂ ਲਿਖੀਆਂ ਚੰਗੀਆਂ ਰੀਤਾਂ ਲੈ ਕੇ ਵਿੱਚ ਆਉਣਗੇ, ਤਾਂ ਹੀ ਇਹ ਜਿਹੜੀ ਗੰਦਗੀ ਆ ਇਹਨੂੰ ਆਪਾਂ ਬਚਾ ਸਕਦੇ ਇਹਦੇ ਕੋਲੋਂ।
ਸੋ ਵਧੀਆ ਆਪਾਂ ਤੋਂ ਭਾਵ ਜਿੱਦਾਂ ਹੁਣ ਆਪਾਂ ਵਧੀਆ ਦੀ ਗੱਲ ਕੀਤੀ ਕਿ ਵਧੀਆ ਬੰਦੇ ਆਉਣਗੇ।
ਜੀ।
ਹੁਣ ਜਦੋਂ ਕਿਸੇ ਵੀ ਬੰਦੇ ਨਾਲ ਗੱਲ ਕਰੀਏ, ਅੱਜ ਕੱਲ੍ਹ ਕਿਸੇ ਵੀ ਬੰਦੇ ਨਾਲ ਗੱਲ ਕਰਦੇ ਹੋ, ਉਹ ਕਹਿੰਦਾ ਜੀ ਮੈਂ ਤਾਂ ਬਹੁਤ ਚੰਗਾ ਆ, ਪਰ ਮੈਂ ਰਾਜਨੀਤੀ ਦਾ ਹਿੱਸਾ ਨਹੀਂ ਬਣਨਾ, ਕਿਉਂਕਿ ਰਾਜਨੀਤੀ ਮਾੜੀ ਆ।
ਜੀ। ਜੀ।
ਉਹ ਘਰੇ ਅਖਬਾਰ ਉਹਦੇ ਆਉਂਦੀ ਆ, ਅਖਬਾਰ ਪੜ੍ਹਦਾ, ਨਿਊਜ਼ ਪੇਪਰ ਪੜ੍ਹ ਕੇ ਕਹਿੰਦਾ ਫਲਾਨੇ ਲੀਡਰ ਖਾ ਗਿਆ, ਫਲਾਨਾ ਲੀਡਰ ਇੱਦਾਂ ਕਰ ਗਿਆ, ਹੈ ਨਾ। ਲੀਡਰਾਂ ਨੂੰ ਗਾਲਾਂ ਕੱਢ ਲੈਂਦੇ ਆ, ਪਰ ਆਪ ਪਿੰਡ ਦਾ ਪੰਚ ਬਣਨ ਤੋਂ ਸੰਕੋਚ ਕਰਦੇ ਆ, ਸਰਪੰਚ ਬਣਨ ਤੋਂ ਸੰਕੋਚ ਕਰਦੇ ਆ।
ਜੀ।
ਹਾਲਾਂਕਿ ਬਾਂਹ ਕੱਢ ਕੇ ਕਿਸੇ MLA ਜਾਂ ਮੰਤਰੀ ਦੀ ਸਪੋਰਟ ਕਰਨ ਤੋਂ ਵੀ ਸੰਕੋਚ ਕਰਦੇ ਆ ਵੀ ਨਹੀਂ ਯਾਰ, ਅਸੀਂ ਰਾਜਨੀਤੀ ਦਾ ਹਿੱਸਾ ਨਹੀਂ ਪਾਉਣਾ, ਅਸੀਂ ਰਾਜਨੀਤੀ ਦਾ ਕੋਈ ਟਹਿਕ ਨਹੀਂ ਲਵਾਉਣਾ ਚਾਹੁੰਦੇ, ਅਸੀਂ ਕਿਸੇ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ।
ਜੀ।
ਰੀਜ਼ਨ ਕੀ ਆ, ਕਿਉਂ ਲੋਕ ਇੰਨੇ ਘਬਰਾਏ ਹੋਏ ਆ ਜ਼ਿਆਦਾਤਰ?
ਘਬਰਾਉਣ ਦੀ ਜਿਵੇਂ ਪਹਿਲਾਂ ਗੱਲ ਕਰ ਚੁੱਕਿਆ, ਜਿਹੜੇ ਵਿੱਚ ਇੱਕ ਹੀਨ ਭਾਵਨਾ ਆ ਜਾਂਦੀ ਹੈ, ਇੱਕ ਇਹੋ ਜਿਹਾ ਮਾਹੌਲ ਸਿਰਜ ਦਿੱਤਾ ਜਾਂਦਾ ਸਾਡੇ ਆਲੇ ਦੁਆਲੇ ਵੀ ਰਾਜਨੀਤਿਕ ਤੌਰ 'ਤੇ ਵੀ ਜਿਹੜਾ ਬੰਦਾ ਰਾਜਨੀਤੀ ਵਿੱਚ ਆ ਗਿਆ ਵੀ ਉਹ ਤਾਂ ਵੀ ਗਲਤ ਬੰਦਾ ਹੋਊਗਾ, ਉਹ ਵਿਕ ਜਾਊਗਾ, ਜੋ ਆਹ ਗਲਤ ਕੰਮ 'ਚ, ਕਿਉਂਕਿ ਇਹੋ ਜਿਹਾ ਜਿਹੜਾ ਮਾਹੌਲ ਜਦੋਂ ਸਿਰਜ ਦਿੱਤਾ ਜਾਂਦਾ ਅਤੇ ਇੱਕ ਜਾਂ ਦੋ ਬੰਦਿਆਂ ਦੀ ਨਹੀਂ, ਇਹ ਸਾਡੀ ਸਮੂਹਿਕ ਸਮਾਜ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਕਿਤੇ ਕਿਸੇ ਇੱਕ ਤਲਾਅ ਦੀ ਉਦਾਹਰਨ ਲੈ ਲੈਂਦੇ ਹਾਂ, ਹੈ ਨਾ, ਤਲਾਅ ਦੇ ਵਿੱਚ ਕਿ ਗੰਦਗੀ ਹੈਗੀ ਆ ਅਤੇ ਉਹਦੇ ਵਿੱਚ ਬੰਦਾ ਇੱਕ ਇੱਕ ਦੋ ਦੋ ਪੱਤੇ ਵਿੱਚੋਂ ਕੱਢਣ ਲੱਗੂਗਾ, 100 ਬੰਦਾ ਵਿੱਚ ਵੜ ਜਾਵੇ ਤਾਂ ਉਹ ਝੱਟ ਗੰਦਗੀ ਸਾਫ਼ ਹੋ ਜਾਵੇ।
ਬਿਲਕੁਲ ਬਿਲਕੁਲ, ਇੱਕ ਨਾ ਇੱਕ ਦਿਨ ਸਾਫ਼ ਹੋ ਜਾਊਗਾ।
ਇਹ ਕਰਕੇ ਸਾਡੀ ਸਮੂਹਿਕ ਜ਼ਿੰਮੇਵਾਰੀ ਆ ਅਤੇ ਅਸੀਂ ਦਰਸ਼ਕਾਂ ਨੂੰ ਜ਼ਰੂਰ ਇਹ ਬੇਨਤੀ ਕਰਾਂਗੇ, ਜਿੱਥੇ ਖਾਸ ਕਰਕੇ ਜਿਹੜਾ ਸਾਡੀ ਨੌਜਵਾਨ ਪੀੜ੍ਹੀ ਆ ਉਹਦੇ ਸਿਰ ਬਹੁਤ ਵੱਡਾ ਜਿਹੜਾ, ਕਿਉਂਕਿ ਕਿਸੇ ਵੀ ਦੇਸ਼ ਨੇ ਕਿੱਧਰ ਜਾਣਾ ਆ ਜਿੱਧਰ ਬਹੁਤਾਤ ਦੇ ਵਿੱਚ ਸਾਡਾ ਨੌਜਵਾਨ ਜੇ ਉੱਧਰ ਨੂੰ ਮੁੱਖ ਕਰ ਲਵੇ ਤਾਂ ਦੇਸ਼ ਉੱਧਰ ਨੂੰ ਜਾਊਗਾ।
ਹੂੰ ਬਿਲਕੁਲ, ਉੱਥੇ ਤੇ
ਅਤੇ ਜੇਕਰ ਸਾਡੇ ਨੌਜਵਾਨ ਜ਼ਰੂਰ ਇਸ ਪਾਸੇ ਧਿਆਨ ਦੇਣ ਵੀ ਜਿਹੜੇ ਆਪਣੇ ਹੱਕ ਆ, ਅਧਿਕਾਰ ਆ, ਰਾਜਨੀਤਿਕ ਤੌਰ 'ਤੇ ਜੇ ਚੇਤੰਨ ਹੋਣ ਵੀ ਸਾਡਾ ਆਹ ਜਿਹੜਾ ਸਾਡਾ ਮੰਤਰੀ ਆ ਜਾਂ ਕੋਈ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਗਲਤ ਆ, ਤਾਂ ਜ਼ਰੂਰੀ ਨਹੀਂ ਵੀ ਅਸੀਂ ਕਿਸੇ ਪਾਰਟੀ ਨਾਲ ਬੱਝੇ ਹਾਂ ਵੀ ਸਾਰੀ ਉਮਰ ਅਸੀਂ ਉਹਦੇ ਨਾਲ ਇਕਰਾਰ ਕਰ ਲਿਆ ਵੀ ਇਹਦੇ ਨਾਲ ਬੱਝੇ ਰਹਿਣਾ। ਜਿਹੜਾ ਬੰਦਾ ਗਲਤ ਆ ਤਾਂ ਗਲਤ ਆ, ਉਹਦਾ ਖਹਿੜਾ ਛੱਡ ਕੇ ਜਿਹੜੇ ਸਹੀ ਆ, ਸਹੀ ਦਿਸ਼ਾ ਵਿੱਚ ਜਾ ਰਿਹਾ, ਆਪ ਵਿੱਚ ਅਗਵਾਈ ਜਿਹੜੇ ਕਰਨ ਦੇ ਜਿਹਨਾਂ ਦੇ ਵਿੱਚ ਗੁਣ ਹੈਗੇ, ਉਹਨਾਂ ਨੂੰ ਅੱਗੇ ਆ ਕੇ ਜਿਹੜਾ ਆ ਇਹ ਜਿਹੜੀ ਆ ਸੰਭਾਲ ਸੰਭਾਲਣ ਦੀ ਲੋੜ ਹੈਗੀ।
ਆਪਾਂ ਰਾਜਨੀਤੀ ਦੀ ਗੱਲ ਕੀਤੀ ਆ, ਰਾਜਨੀਤੀ ਵਿੱਚ ਬਹੁਤ ਸਾਰੇ ਜਿਹੜੇ MLA MP ਆ, ਜ਼ਿਆਦਾਤਰ ਜਿਹੜੇ ਨੌਜਵਾਨ ਆ ਉਹ ਉਹਨਾਂ ਦੀਆਂ ਰੈਲੀਆਂ 'ਤੇ ਇਕੱਠ ਕਰਨ ਵਿੱਚ ਬਿਜੀ ਆ।
ਜੀ।
ਕੋਈ ਕੋਕ ਦੀ ਬੋਤਲ, ਕੋਈ ਛੋਟੇ ਮੋਟੇ, ਕੋਈ ਜ਼ਿਆਦਾਤਰ ਆਪਾਂ ਦੇਖੀਦਾ ਵੀ ਉਹ ਕਹਿੰਦੇ ਇੰਨੀ ਕੁ ਫੀਮ ਵੀ ਮਿਲ ਜਾਂਦੀ ਆ, ਹੈ ਨਾ।
ਹੂੰ।
ਉਹ ਇਹੋ ਜਿਹੀਆਂ ਰੈਲੀਆਂ ਕਢਾਉਣ 'ਚ ਬਿਜੀ ਰਹਿੰਦਾ। ਜਦੋਂ ਤੁਸੀਂ ਦੇਖੋ ਵੀ ਇੱਕ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ ਹੁੰਦਾ, ਲੋਕਾਂ ਨੇ ਆਪਣੇ ਮਨਾਂ ਤੋਂ ਲਾਹਿਆ ਹੁੰਦਾ ਵੀ ਇਹ ਲੀਡਰ ਨਿਕੰਮਾ ਆ, ਪਰ ਉਸ ਨਿਕੰਮੇ ਲੀਡਰ ਮਗਰ ਵੀ ਹਜ਼ਾਰਾਂ ਨੌਜਵਾਨਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ।
ਜੀ। ਜੀ ਜੀ।
ਇਹ ਉੱਦਾਂ ਤਾਂ ਰਾਜਨੀਤੀ ਤੋਂ ਦੂਰ ਰਹਿੰਦੇ ਆ, ਪਰ ਇਹ ਰੈਲੀਆਂ ਵੇਲੇ ਐਡੀ ਵੱਡੀ ਭੀੜ ਇਹਨਾਂ ਕਰਪਟ ਲੀਡਰਾਂ ਦੇ ਪਿੱਛੇ ਕਿੱਥੋਂ ਆ ਜਾਂਦੀ ਆ?
ਦੇਖੋ, ਹੁਣ ਤੱਕ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਜੇ ਇਹੋ ਜਿਹੇ ਜਿਹੜੇ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦੇ ਵਿਕਾਊ ਤਰ੍ਹਾਂ ਦੇ ਲੀਡਰ ਹੋ ਗਏ ਆ, ਜਾਂ ਜਿਹਨੂੰ ਕਹਿ ਸਕਦੇ ਭ੍ਰਿਸ਼ਟ ਲੀਡਰ ਹੈਗੇ ਆ, ਅਤੇ ਉਹ ਅੱਜ ਤੱਕ ਕਾਮਯਾਬ ਹੋ ਰਿਹਾ, ਤਾਂ ਉਹਦੇ ਵਿੱਚ ਸਾਡੇ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਵੀ ਗਲਤੀ ਆ। ਜੇ ਦੇਖੋ, ਜੇ ਰਾਜਨੀਤਿਕ ਚੇਤੰਨਤਾ ਦੀ ਘਾਟ ਹੈਗੀ ਹੈ ਤਾਂ ਜ਼ਰੂਰ ਜਿਵੇਂ ਆਪਾਂ ਕਹਿੰਦੇ ਵੀ ਇੱਕ ਪੈਟਰੋਲ ਕਰਕੇ ਜਾਂ ਗੇੜੀ ਮਾਰ ਕੇ ਜਾਂ ਇੱਕ ਦਿਹਾੜੀ ਲੈ ਕੇ ਕਿਸੇ ਲੀਡਰ ਦੇ ਮਗਰ ਚੱਲ ਜਾਣਾ, ਇਹ ਤਾਂ ਸਿਰਫ ਉਹਨਾਂ ਲੋਕਾਂ ਦੀ ਗੱਲ ਆ ਵੀ ਜਿਹੜੇ ਆਪ ਰਾਜਨੀਤਿਕ ਤੌਰ 'ਤੇ ਚੇਤੰਨ ਨਹੀਂ ਹੈਗੇ। ਜੇ ਇਸ ਇਨਸਾਨ ਨੂੰ ਇਹ ਪਤਾ ਆ ਵੀ ਮੈਂ ਆਪਣਾ ਕੰਮ ਕਰਦਾ, ਮੈਂ ਬਿਜ਼ਨਸ ਕਰਦਾ, ਮੈਂ ਪੜ੍ਹਾਈ ਕੀਤੀ ਆਪਣੀ ਫੀਲਡ ਵਿੱਚ, ਮੈਂ ਜੋਬ ਕਰਦਾ ਹਾਂ, ਰਾਜਨੀਤਿਕ ਤੌਰ 'ਤੇ ਮੈਂ ਚੇਤੰਨ ਆ, ਮੇਰੇ ਆਲੇ ਦੁਆਲੇ ਕੀ ਵਾਪਰਿਆ ਹੈਗਾ ਆ, ਦੇਸ਼ ਦੀ ਰਾਜਨੀਤੀ ਦੇ ਵਿੱਚ ਕੀ ਚੱਲ ਰਿਹਾ ਹੈਗਾ ਆ, ਮਹਿੰਗਾਈ ਦੀ ਕੀ ਦਰ ਆ, ਬੇਰੁਜ਼ਗਾਰੀ ਦੀ ਕੀ ਦਰ ਹੈਗੀ ਆ, ਸਾਡੇ ਗੁਆਂਢੀ ਦੇਸ਼ਾਂ ਨਾਲ ਕਿਹੋ ਜਿਹੇ ਸਾਡੇ ਸੰਬੰਧ ਹੈਗੇ ਆ, ਸਾਡੇ ਆਪਣੀ ਸਟੇਟ ਦੇ ਵਿੱਚ ਕਿਹੋ ਜਿਹੇ ਹਾਲਾਤ ਹੈ, ਬੇਰੁਜ਼ਗਾਰੀ ਦਾ ਕੀ ਪੱਧਰ ਹੈਗਾ ਆ। ਜੇਕਰ ਉਹ ਇਹਨਾਂ ਚੀਜ਼ਾਂ ਪ੍ਰਤੀ ਚੇਤੰਨ ਹੋਊਗਾ ਤਾਂ ਮਤਲਬ ਨਹੀਂ ਬਣਦਾ ਕੋਈ ਗਲਤ ਇਨਸਾਨ ਦਾ ਸਪੋਰਟ ਕਰੂਗਾ ਜਾਂ ਉਹਦੇ ਮਗਰ ਨਾਅਰੇ ਲਗਾਉਂਦਾ ਫਿਰੂਗਾ। ਜਦੋਂ ਤੱਕ
ਕਿਤੇ ਨਾ ਕਿਤੇ ਜਾਣੀ ਕਿ ਤੁਹਾਡਾ ਕਹਿਣ ਦਾ ਭਾਵ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਆ, ਅਤੇ ਇਹ ਜਿਹੜਾ ਜੁਮਲੇਬਾਜ਼ ਲੀਡਰ ਆ ਇਹਨਾਂ ਦੇ ਮਗਰ ਜਿਹੜਾ ਰੈਲੀਆਂ ਕੱਢਣ ਦੀ ਬਜਾਏ ਉਹਨਾਂ ਨੂੰ ਆਪਣੀ ਹੋਂਦ ਬਣਾਉਣੀ ਚਾਹੀਦੀ ਆ।
ਜੀ। ਸੁਚੇ ਜੀ।
ਚਾਹੇ ਆਪਣੀ ਕੋਈ ਛੋਟੀ ਨੌਜਵਾਨ ਸਭਾ ਬਣਾ ਲੈਣ, ਚਾਹੇ ਕੋਈ ਆਪਣਾ ਸੰਗਠਨ ਬਣਾ ਲੈਣ, ਉਹ ਸੰਗਠਨ ਦੇ ਤਹਿਤ ਆਪਣੀ ਰਾਜਨੀਤੀ ਆਪਣੇ ਪੈਰਾਂ ਤੋਂ ਸ਼ੁਰੂ ਕਰਨੀ ਚਾਹੀਦੀ ਆ, ਨਾ ਕਿ ਐਵੇਂ ਇਹ ਪ੍ਰਧਾਨਗੀਆਂ ਦੇ ਚੱਕਰ 'ਚ ਪੈਣਾ ਚਾਹੀਦਾ।
ਜੀ।
ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਇੱਕ ਹਰ ਪਿੰਡ ਦੇ ਵਿੱਚ ਨਾ ਜਿਹੜੀਆਂ ਸਰਮਾਏਦਾਰ ਪਾਰਟੀਆਂ ਆ, ਵੱਡੀਆਂ ਪਾਰਟੀਆਂ, ਇਹ ਜ਼ਿਆਦਾਤਰ ਨੌਜਵਾਨਾਂ ਨੂੰ ਇੱਕ ਚਿੱਠੀਆਂ ਦੇ ਦਿੰਦੀਆਂ ਵੀ ਆਹ ਤੁਹਾਨੂੰ ਜੀ ਪ੍ਰਧਾਨ ਬਣਾ ਦਿੱਤਾ ਹੈ।
ਜੀ। ਜੀ।
ਉਹ ਇੱਕ ਕਿਸਮ ਦਾ ਜਦੋਂ ਜ਼ਿਆਦਾਤਰ ਆਪਾਂ ਕਹਾਣੀ ਦੇਖਿਆ ਵੀ ਇੱਕ ਛੱਜ ਵਾਲੀ, ਤੁਸੀਂ ਕਹਾਣੀ ਸੁਣਿਆ ਹੋਣਾ ਵੀ ਇੱਕ ਛੱਜ ਬੰਨ੍ਹ ਦਿੱਤਾ ਜਾਂਦਾ ਨਾ, ਉਹ ਵਾਲਾ ਸਿੱਧ ਹੁੰਦੀ ਆ।
ਹੂੰ।
ਨੌਜਵਾਨ ਦੀ ਮਤਲਬ ਜਿਹੜਾ ਉਹਦਾ ਪੈਸਾ ਹੁੰਦਾ ਆ, ਜਿਹੜੀ ਉਹਦੀ ਐਨਰਜੀ ਹੁੰਦੀ ਆ, ਉਹ ਸਾਰੀ ਮਤਲਬ ਪ੍ਰਧਾਨਗੀ ਦੇ ਚੱਕਰ 'ਚ ਯੂਜ਼ ਹੋ ਜਾਂਦੀ ਆ।
ਜੀ।
ਹਾਲਾਂਕਿ ਉਹ ਵੱਡੇ ਪੱਧਰ 'ਤੇ ਰਾਜਨੀਤੀ ਕਰ ਸਕਦਾ ਆ, ਉਹਨੂੰ ਮੌਕਾ ਜੇ ਮਿਲੇ ਤਾਂ, ਪਰ ਉਹ ਮੌਕਾ ਆਪਣੇ ਆਪ ਬਣਾਉਣਾ ਪੈਣਾ ਉਹਨੂੰ।
ਦੇ
ਪਰ ਉਹ ਕੀ ਕਰਦਾ, ਆਪਣੀ ਸਾਰੀ ਐਨਰਜੀ ਇਹਨਾਂ ਸਰਮਾਏਦਾਰ ਪਾਰਟੀਆਂ ਦੇ ਨਾਅਰੇ ਜੈਕਾਰਿਆਂ ਵਿੱਚ ਹੀ ਲਾ ਦਿੰਦਾ ਹੈ।
ਜਿਵੇਂ ਤੁਸੀਂ ਸ਼ਬਦ ਵਰਤਿਆ ਵੀ ਉਹਨਾਂ ਨੂੰ ਕੁਛ ਲੈਟਰ ਕੋਈ ਲੈਟਰ ਪੈਡ 'ਤੇ ਪ੍ਰਿੰਟ ਕੱਢ ਕੇ ਦੇ ਦਿੱਤਾ ਵੀ ਤੁਸੀਂ ਫਲਾਨੇ ਦੇ ਪ੍ਰਧਾਨ ਆ, ਤੁਹਾਨੂੰ ਆਹ ਨੁਮਾਇੰਦਾ, ਤੁਸੀਂ ਇਹਦੇ ਪ੍ਰਧਾਨਗੀ, ਤੁਹਾਨੂੰ ਆਹ ਸੀਨੀਅਰ ਮੀਤ ਪ੍ਰਧਾਨ ਬਣਾ ਤਾ।
ਹਾਂਜੀ ਹਾਂਜੀ।
ਇਹ ਹੁੰਦੀਆਂ ਜ਼ਿਆਦਾਤਰ ਇਹਨਾਂ ਨੂੰ ਕਹਿੰਦੇ ਸਿਆਸੀ ਖਿੱਲਾਂ ਵੰਡਣੀਆਂ। ਜਦੋਂ ਕਿ ਵੋਟਾਂ ਆਉਂਦੀਆਂ ਆ ਉਸ ਵੇਲੇ ਦੇ ਕੇ ਤੁਹਾਡਾ ਇਹ ਚੌਂਕੀ ਗੱਲ ਕਰਾ ਤੀ, ਤੁਹਾਡਾ ਚਲਾਨ ਨਹੀਂ ਹੋਊਗਾ, ਤੁਹਾਡਾ ਆਹ ਨਹੀਂ ਹੋਊਗਾ।
ਖਿੱਲਾ ਵੰਡਣਾ। ਹਾਂਜੀ ਹਾਂਜੀ।
ਇਹ ਸਿਰਫ ਆ ਤੁਹਾਡੀ ਐਨਰਜੀ ਜਿਹੜੀ ਨੌਜਵਾਨੀ ਦੀ ਆ, ਉਹਨੂੰ ਗਲਤ ਦਿਸ਼ਾ ਵੱਲ ਲਿਜਾਣ ਦੇ ਰੁਝਾਨ ਹੁੰਦੇ ਆ, ਕਿਉਂਕਿ ਜਦ ਤੱਕ ਤੁਹਾਨੂੰ ਕੋਈ ਵੀ ਅਹੁਦਾ ਦੇ ਦਿੱਤਾ ਜਾਂਦਾ, ਜੇ ਤੁਸੀਂ ਉਹਦੇ ਲਾਇਕ ਨਹੀਂ ਹੈਗੇ, ਕੋਈ ਸ਼ਕਤੀ ਨੂੰ ਵਰਤਣ ਦੇ ਤੁਸੀਂ ਯੋਗ ਨਹੀਂ ਹੈਗੇ, ਤਾਂ ਉਹਦਾ ਫਾਇਦਾ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ। ਠੀਕ ਹੈ। ਬਿਲਕੁਲ। ਬਿਲਕੁਲ।
ਇਸੇ ਕਰਕੇ ਆਪਾਂ ਕਹਿੰਦੇ ਰਾਜਨੀਤਿਕ ਤੌਰ 'ਤੇ ਆਪਣੇ ਅਧਿਕਾਰਾਂ ਪ੍ਰਤੀ, ਆਪਣੇ ਐਜੂਕੇਸ਼ਨ ਪ੍ਰਤੀ ਜੇ ਤੁਹਾਡੇ ਵਿੱਚ ਚੇਤੰਨਤਾ ਹੈਗੀ ਆ, ਤਾਂ ਤੁਹਾਨੂੰ ਇਹਨਾਂ ਛੋਟੇ ਛੋਟੇ ਲੀਡਰਾਂ ਦੀ ਜਾਂ ਕਿ ਪ੍ਰਧਾਨਗੀਆਂ ਦੀ ਲੋੜ ਨਹੀਂ ਹੈਗੀ। ਤੁਹਾਡੇ ਆਪਣੇ ਆਪ ਵਿੱਚ ਤੁਹਾਡੀ ਸ਼ਕਤੀਆਂ ਜਾਂ ਤੁਹਾਡੀ ਯੋਗਤਾ ਇੰਨੀ ਹੋਣੀ ਚਾਹੀਦੀ ਆ ਵੀ ਤੁਸੀਂ ਉਹਨਾਂ ਦੇ ਚੀਜ਼ਾਂ ਨੂੰ ਆਪ ਹਾਸਲ ਕਰਨ ਦੇ ਯੋਗ ਹੋਵੋ। ਜਦੋਂ ਤੁਹਾਡੇ ਕੋਲ ਯੋਗਤਾ ਹੈਗੀ ਆ ਅਤੇ ਤੁਹਾਨੂੰ ਫਿਰ ਉਹ ਕੋਈ ਅਹੁਦਾ ਦਿੱਤਾ ਜਾਂਦਾ, ਫਿਰ ਤੁਸੀਂ ਉਹਦੀ ਸਹੀ ਵਰਤੋਂ ਕਰ ਸਕਦੇ ਆ। ਪਰ ਜ਼ਿਆਦਾਤਰ ਜਿਹੜੇ ਇਹੋ ਜਿਹੇ ਸਿਆਸੀ ਚਮਚਿਆਂ ਦੇ ਤੌਰ 'ਤੇ ਇਹਨਾਂ ਨੂੰ ਵਰਤਿਆ ਜਾਂਦਾ, ਜਿਹੜਾ ਸ਼ਬਦ ਹੈਗਾ ਆ ਵੀ ਸਿਆਸੀ ਚਮਚੇ ਬਣ ਕੇ ਮਗਰ ਮੋਟਰਸਾਈਕਲ, ਗੱਡੀਆਂ ਜਾਂ ਜੀਪਾਂ ਲੈ ਕੇ ਅੱਗੇ ਲੀਡਰਾਂ ਦੇ ਮਗਰ ਗੇੜੀਆਂ ਮਾਰਦੇ ਫਿਰ ਉਹਨਾਂ ਦੇ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਫਿਰ ਉਹ ਘਰ ਸਾਡੇ ਭਾਵੇਂ ਸਿਲੰਡਰ ਸਾਡਾ ਮੁੱਕਿਆ ਹੋਵੇ, ਉਹਦਾ ਨਹੀਂ ਸਾਨੂੰ ਪਤਾ ਹੁੰਦਾ।
ਬਿਲਕੁਲ ਬਿਲਕੁਲ ਸਹੀ ਗੱਲ। ਬਿਲਕੁਲ। ਇੱਕ ਚੀਜ਼ ਤੁਸੀਂ ਨੋਟ ਕਰਿਓ, ਜਿਹੜਾ ਲੀਡਰ ਨਕਾਰਿਆ ਹੁੰਦਾ ਲੋਕਾਂ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਬਈ ਉਹ ਡੈੱਡ ਹੋਇਆ ਹੁੰਦਾ, ਜਮਾਂ ਡੈੱਡ ਹੋਇਆ ਹੁੰਦਾ, ਫੂਕ ਨਿਕਲੀ ਹੁੰਦੀ ਆ, ਪਰ ਜਦੋਂ ਉਹਦੇ ਮਗਰ ਹਜ਼ਾਰਾਂ ਦੀ ਭੀੜ ਸਾਡੇ ਨੌਜਵਾਨਾਂ ਦੀ, ਯੰਗ ਮੁੰਡਿਆਂ ਦੀ, ਉਹਦੇ ਮਗਰ ਨਾਅਰੇ ਜੈਕਾਰੇ ਲੈ ਕੇ ਗੂੰਜਦੇ ਆਉਂਦੇ ਆ ਨਾ, ਅਤੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਕੋਈ ਕ੍ਰਾਂਤੀ ਆਉਣ ਲੱਗੀ ਹੈ, ਸ਼ਾਇਦ ਕੋਈ ਬਦਲਾਅ ਆਉਣ ਲੱਗਾ ਆ, ਪਰ ਬਦਲਾਅ ਕੁਛ ਨਹੀਂ ਆਉਂਦਾ।
ਜੀ। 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 ਜੀ।
ਉਹ ਲੀਡਰ ਜਿੱਤ ਜਾਂਦਾ ਆ, ਪਰ ਉਹ ਜਿਹੜੇ ਨਾਅਰੇ ਜੈਕਾਰੇ ਲਾਉਣ ਵਾਲੇ ਲੋਕ ਆ, ਜਿਹੜੇ ਨੌਜਵਾਨ ਆ, ਉਹ ਬੇਰੁਜ਼ਗਾਰ ਸੜਕਾਂ 'ਤੇ ਜਿੱਦਾਂ ਪਹਿਲਾਂ ਘੁੰਮਦੇ ਸੀ ਵਿਚਾਰੇ, ਉਹ ਬਾਅਦ 'ਚੋਂ ਵੀ ਘੁੰਮਦੇ ਰਹਿੰਦੇ ਆ।
ਹੂੰ।
ਉਹਨਾਂ ਨੂੰ ਨੌਕਰੀ ਨਾ ਤਾਂ ਪਹਿਲਾਂ ਮਿਲੀ ਆ ਅਤੇ ਨਾ ਨਾਅਰੇ ਜੈਕਾਰੇ ਲਾਉਣ ਤੋਂ ਬਾਅਦ ਮਿਲਦੀ ਆ। ਉਹ ਵਿਚਾਰੇ ਜਿਸ ਤਰ੍ਹਾਂ ਪਹਿਲਾਂ ਸੰਘਰਸ਼ ਜ਼ਿੰਦਗੀ 'ਚ ਆਪਣੀ 'ਚ ਕਰਦੇ ਸੀ, ਉਸੇ ਤਰ੍ਹਾਂ ਬਾਅਦ 'ਚੋਂ ਕਰਦੇ ਰਹਿ ਜਾਂਦੇ ਆ। ਇਹ ਜਿਹੜੇ ਸਰਮਾਏਦਾਰ ਲੀਡਰ ਆ, ਇਹ ਆਪਣੀਆਂ ਰੋਟੀਆਂ ਸੇਕ ਕੇ ਤਾਂ ਰਾਹੇ ਪੈ ਜਾਂਦੇ ਆ।
ਇਹ ਦੇਖੋ, ਆਪਾਂ ਪਹਿਲਾ ਸ਼ਬਦ ਵਰਤਿਆ ਵੀ ਜਿਹੜਾ ਨੌਜਵਾਨ ਆ ਜਿੱਧਰ ਨੂੰ ਤੁਰ ਪੈਂਦਾ, ਦੇਸ਼ ਦੀ ਨੁਹਾਰ ਜਾਂ ਮੁਹਾਰ ਉਹੋ ਜਿਹੀ ਬਣ ਜਾਂਦੀ ਹੈ।
ਹੂੰ।
ਇਸੇ ਕਰਕੇ ਜਿਹੜੇ ਨੌਜਵਾਨੀ ਦੀਆਂ ਰੈਲੀਆਂ ਕੱਢਦੇ ਆ ਜਾਂ ਉਹਨਾਂ ਦੇ ਆਪ ਕਹਿੰਦੇ ਕਾਨਫਰੰਸਾਂ ਦੇ ਵਿੱਚ ਮੋਹਰੀ ਉਹਨਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਨੌਜਵਾਨ ਸਾਡੇ ਨਾਲ, ਉਹਦਾ ਮਕਸਦ ਇਹੀ ਹੁੰਦਾ ਆ ਵੀ ਜਿੱਧਰ ਨੌਜਵਾਨ ਹੋ ਜਾਵੇ ਤਾਂ ਉਹ ਪਾਰਟੀ ਆ ਜਾਂ ਕੋਈ ਵੀ ਦੇਸ਼ ਆ ਜਾਂ ਸਮਾਜ ਹੈਗਾ, ਉਹੀ ਅੱਗੇ ਵੱਧਦਾ ਆ। ਇਸੇ ਕਰਕੇ ਉਹਨਾਂ ਦਾ ਜਿਹੜਾ ਇੱਕ ਤਰ੍ਹਾਂ ਦੇ ਚਿਹਰੇ ਆ, ਉਹਨਾਂ ਦੀ ਸ਼ਕਤੀ ਨੂੰ ਦਿਖਾ ਕੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਨੌਜਵਾਨ ਸਾਡੇ ਨਾਲ ਆ ਅਤੇ ਜਿਹੜਾ ਸਮਾਜ ਆ ਉਹ ਸਾਡੇ ਇਹਨਾਂ ਨੌਜਵਾਨਾਂ ਦੇ ਮਗਰ ਆ ਕੇ ਸਾਡਾ ਸਾਥ ਦੇਵੇ, ਤਾਂ ਕਰਕੇ ਆ ਉਹਨਾਂ ਦੀ ਇਹ ਵਰਤੋਂ ਕੀਤੀ ਜਾਂਦੀ ਹੈ।
ਮੇਰਾ ਕਹਿਣ ਦਾ ਭਾਵ ਹੈ ਵੀ ਅੱਜ ਦਾ ਆਪਾਂ ਨੂੰ ਇੱਕ ਇਹ ਮੈਸੇਜ ਵੀ ਹੋ ਸਕਦਾ ਨੌਜਵਾਨਾਂ ਨੂੰ ਵੀ ਜਿਹੜੀ ਨੌਜਵਾਨ ਪੀੜ੍ਹੀ ਰਾਜਨੀਤੀ 'ਚ ਆਉਣਾ ਚਾਹੁੰਦੀ ਆ, ਉਹਨਾਂ ਨੂੰ ਪਹਿਲਾਂ ਸਿੱਧੇ ਤੌਰ 'ਤੇ ਆਪਣੀ ਗਰਾਊਂਡ ਬਣਾਉਣੀ ਚਾਹੀਦੀ ਆ, ਨਾ ਕਿ ਪੁਰਾਣੇ ਲੀਡਰਾਂ ਦੇ ਮਗਰ ਐਵੇਂ ਨਾਅਰੇ ਜੈਕਾਰੇ ਲਾਉਣੇ ਚਾਹੀਦੇ ਆ।
ਜੀ। ਜੀ। ਜੀ।
ਜਦੋਂ ਆਪਣੀ ਮਿਹਨਤ ਕਰਕੇ ਆਪਣੀ ਗਰਾਊਂਡ ਬਣਾ ਕੇ ਸਿੱਧਾ ਆਪਣਾ ਕੱਦ ਵੱਡਾ ਕਰਨਗੇ ਤੇ ਜਿਹੜੇ ਵੱਡੇ ਵੱਡੇ ਲੀਡਰ ਉਹਨਾਂ ਨੇ ਆਪੇ ਉਹਨਾਂ ਨੂੰ ਚੱਕ ਲੈਣਾ, ਆਪੇ ਉਹਨਾਂ ਨੂੰ ਪਲੇਟਫਾਰਮ ਮਿਲਣਗੇ, ਹੈ ਨਾ?
ਜੀ। ਬਿਲਕੁਲ, ਦੇਖੋ ਸਾਡੇ ਪੰਜਾਬ ਦੀ ਗੱਲ ਕਰੀਏ ਤਾਂ ਜਿਹੜੇ ਸਾਡੇ ਕਾਲਜ ਆ ਉਹਦੇ ਵਿੱਚ ਯੂਨੀਅਨਾਂ ਬਣਦੀਆਂ ਸੀਗੀਆਂ ਜਾਂ ਉਹਦੇ ਕਾਲਜਾਂ ਦੇ ਲੀਡਰਸ਼ਿਪ ਜਿਹੜੀ ਆ ਉਹਨਾਂ ਦੇ ਵਿੱਚੋਂ ਪਹਿਲਾਂ ਨੌਜਵਾਨ ਨਿਕਲਦੇ ਸੀ। ਪਰ ਇਹਨਾਂ ਨੇ ਹੁਣ ਜਿਹੜੀ ਸਿਆਸਤ ਇਹੋ ਜਿਹੀ ਕਰ ਗਏ ਵੀ ਉਹ ਸਾਰਿਆਂ 'ਤੇ ਕਾਲਜਾਂ ਦੇ ਵਿੱਚ ਜਿਹੜੇ ਨੌਜਵਾਨ ਹੈਗੇ ਉਹਨੂੰ ਪਹਿਲਾਂ ਹੀ ਆਪਣੀਆਂ ਪਾਰਟੀਆਂ ਨਾਲ ਜੋੜ ਕੇ ਉਹ ਜਿਹੜਾ ਸੰਗਠਨ ਨੌਜਵਾਨਾਂ ਦੇ ਬਣਦੇ ਸੀ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਹਾਂਜੀ।
ਅਤੇ ਇਹ ਇਸੇ ਕਰਕੇ ਨੌਜਵਾਨਾਂ ਦੇ ਸੰਗਠਨਾਂ ਦੇ ਵਿੱਚੋਂ ਜਿਹੜੇ ਵਧੀਆ ਨੌਜਵਾਨ ਨੇ ਜਿਹੜੇ ਸਿਆਸਤ ਵਿੱਚ ਨਹੀਂ ਆ ਰਹੇ। ਤੋ ਇੱਕ ਰਾਜਨੀਤਿਕ ਤੌਰ 'ਤੇ ਚੇਤੰਨਤਾ ਜਿਹੜੀ ਆ ਉਹ ਜ਼ਰੂਰ ਪੂਰੇ ਸਮਾਜ ਵਿੱਚ ਚਾਹੀਦੀ ਹੈ, ਖਾਸ ਕਰਕੇ ਨੌਜਵਾਨ ਜਿਹੜਾ ਆ ਜ਼ਰੂਰ ਇਸ ਜਿਹੜਾ ਖੇਤਰ ਦੇ ਵਿੱਚ ਆਉਣ, ਤਾਂ ਜੋ ਜਿਹੜਾ ਸਾਡਾ ਸਿਆਸੀ ਤੌਰ 'ਤੇ ਜਿਹੜਾ ਨਿਘਾਰ ਆ ਚੁੱਕਾ ਹੈ ਸਿਆਸਤ ਦੇ ਖੇਤਰ ਵਿੱਚ, ਉਹਦਾ ਜਿਹੜਾ ਆ ਆਪਾਂ ਕਹਿ ਸਕਦੇ ਉਹਦੇ 'ਚ ਬਾਹਰ ਆ ਕੇ ਜਿਹੜਾ ਸਮਾਜ ਦਾ ਸਹੀ ਵਿਕਾਸ ਹੈ ਉੱਧਰ ਨੂੰ ਜਿਹੜਾ ਦੇਸ਼ ਹੈ ਉਹ ਚੱਲ ਸਕੇ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਬਾਜ਼ ਟੀਵੀ ਦੇ ਨਾਲ ਜੁੜਨ ਵਾਸਤੇ।
ਜੀ। ਜੀ।
ਅੱਜ ਦੀ ਜਿਹੜੀ ਵਿਚਾਰ ਚਰਚਾ ਹੋਈ ਆ, ਸੋ ਤੋਂ ਖਾਲਸਾ ਜੀ ਦਾ ਵੀ ਇਹੀ ਕਹਿਣਾ ਆ, ਸੋ ਸਾਡਾ ਵੀ ਇਹੀ ਕਹਿਣਾ ਆ ਕਿ ਵੱਧ ਤੋਂ ਵੱਧ ਜਿੰਨੇ ਵੀ ਨੌਜਵਾਨ ਆ ਉਹ ਰਾਜਨੀਤੀ ਦਾ ਹਿੱਸਾ ਬਣਨ, ਕਿਉਂਕਿ ਜੇ ਨੌਜਵਾਨ ਪੀੜ੍ਹੀ ਰਾਜਨੀਤੀ ਦਾ ਹਿੱਸਾ ਬਣੂਗੀ ਤੇ ਜਿਹੜੇ ਸਾਡੇ ਦੇਸ਼ ਦਾ ਰਾਜਨੀਤੀ ਬਦਲੂਗੀ, ਚੰਗੇ ਲੋਕ ਰਾਜਨੀਤੀ 'ਚ ਆਉਣਗੇ, ਚੰਗੇ ਨੌਜਵਾਨ ਰਾਜਨੀਤੀ ਦਾ ਹਿੱਸਾ ਬਣਨਗੇ ਤੇ ਮਾੜੇ ਲੋਕ ਆਪੇ ਹੀ ਰਾਜਨੀਤੀ ਤੋਂ ਦੂਰ ਹੋ ਜਾਣਗੇ। ਕਿਉਂਕਿ ਜਦੋਂ ਕੁਦਰਤ ਦਾ ਇੱਕ ਦਸਤੂਰ ਆ, ਜਿੱਥੇ ਕੋਈ ਸਪੇਸ ਹੁੰਦੀ ਆ, ਜਿੱਥੇ ਕੋਈ ਖਾਲੀ ਜਗ੍ਹਾ ਹੁੰਦੀ ਆ, ਉਹ ਕਿਸੇ ਨਾ ਕਿਸੇ ਨੇ ਤਾਂ ਭਰਨੀ ਆ ਨਾ। ਜੇ ਤੁਸੀਂ ਚੰਗੇ ਲੋਕ ਰਾਜਨੀਤੀ 'ਚ ਨਹੀਂ ਆਉਂਗੇ ਤਾਂ ਫਿਰ ਮਾੜਿਆਂ ਨੇ ਤਾਂ ਆਉਣਾ ਹੀ ਆ ਨਾ। ਫਿਰ ਅਖਬਾਰਾਂ ਪੜ੍ਹ ਕੇ ਘਰੇ, ਵਿਚਾਰ ਚਰਚਾ ਕਰਕੇ ਘਰੇ ਕੁਛ ਨਹੀਂ ਬਦਲਣਾ। ਜੇ ਤੁਸੀਂ ਬਦਲਣਾ ਚਾਹੁੰਦੇ ਹੋ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਪੰਚ ਬਣੋ, ਸਰਪੰਚ ਬਣੋ, ਚੰਗੇ ਲੀਡਰ ਪੈਦਾ ਕਰੋ ਆਪਣੇ ਵਿੱਚ। ਜਦੋਂ ਤੁਸੀਂ ਚੰਗੇ ਲੀਡਰ ਪੈਦਾ ਕਰੋਗੇ, ਆਪਣੇ ਵਿੱਚੋਂ ਪੈਦਾ ਕਰੋਗੇ, ਨਾ ਕਿ ਕਿਸੇ ਸਰਮਾਏਦਾਰ ਪਾਰਟੀ ਦੀ ਝਾਕ ਦੇਖੋਗੇ ਕਿ ਫਲਾਨੀ ਪਾਰਟੀ ਹੀ ਜਿੱਤ ਸਕਦੀ ਆ, ਉਹਨੂੰ ਹੀ ਵੋਟਾਂ ਪਾਉਣੀਆਂ। ਕਿਉਂ ਤੁਸੀਂ ਕਿਉਂ ਨਹੀਂ ਜਿੱਤ ਸਕਦੇ ਭਾਈ? ਕਿਉਂਕਿ ਤੁਸੀਂ ਰਾਜਨੀਤੀ ਦਾ ਹਿੱਸਾ ਬਣੋਗੇ। ਰਾਜਨੀਤੀ ਦੇ ਸ਼ਿਕਾਰ ਨਾ ਬਣੋ, ਰਾਜਨੀਤੀ ਦਾ ਹਿੱਸਾ ਬਣੋ, ਰਾਜਨੀਤੀ ਦੇ ਵਿੱਚ ਆਓ, ਚੰਗੇ ਦੇਸ਼ ਦੀ ਸਿਰਜਣਾ ਹੋ ਸਕੇ, ਸਾਡਾ ਦੇਸ਼ ਵਧੀਆ ਬਣ ਸਕੇ। ਸੋ ਅੱਜ ਦੇ ਪ੍ਰੋਗਰਾਮ ਦੀ ਇੱਥੇ ਸਮਾਪਤੀ ਕਰਦੇ ਹਾਂ। ਜਲਦੀ ਹੀ ਮਿਲਦੇ ਹਾਂ ਆਪਾਂ ਅਗਲੇ ਪ੍ਰੋਗਰਾਮ ਵਿੱਚ। ਸੋ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।